ਆਹ ਲਿਫਾਫਾ ਕਿੱਥੇ ਉਹਨਾਂ ਦਾ ਯਾਰ, ਦੇ ਗਿਆ
ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਆਪਾਂ ਜੀ ਅੱਜ ਤੁਹਾਨੂੰ ਸਾਹਮਣੇ ਦਿਖਾ ਰਹੇ ਕਟਰ ਆ ਜੀ, ਇਹ ਤਕਰੀਬਨ 18-19 ਮਾਡਲ ਆ ਪ੍ਰੀਤ ਦਾ। ਤੇ ਇਹਦਾ ਆਪਾਂ ਅੱਜ ਸਮਾਨ ਲੈਣ ਜਾ ਰਹੇ ਹਾਂ ਤਕਰੀਬਨ ਲੁਧਿਆਣੇ ਚੋਂ। ਬਾਕੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ ਇਹਨੂੰ ਬਲੇਡ ਕਿਹੜਾ ਪਾਉਣਾ ਚਾਹੀਦਾ, ਕਿਹੜੀ ਕੰਪਨੀ ਦਾ, ਕਿੱਦਾਂ ਦਾ ਪਾਉਣਾ ਚਾਹੀਦਾ, ਕਿਉਂਕਿ ਆਪਾਂ ਪਹਿਲੀ ਵਾਰ ਕਟਰ ਲਿਆ ਤੇ ਇਹਦੇ ਮਸਲੇ ਵਿੱਚ ਆਪਾਂ ਜਾ ਰਹੇ ਲੁਧਿਆਣੇ। ਇਹਦੇ ਜਿਹੜੇ ਬਲੇਡ ਵਗੈਰਾ ਕਹਿੰਦੇ ਆ, ਕਹਿੰਦੇ ਬਹੁਤ ਮਹਿੰਗੇ ਆ। ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਜਿਹੜੇ ਮੇਰੇ ਵੀਰ ਮੱਕੀ ਤੇ ਚਲਾਉਂਦੇ ਆ। ਤੇ ਬਾਕੀ ਆਪਾਂ ਜੀ ਇਹ ਕਟਰ ਬਾਰੇ, ਰਿਪੇਅਰ ਬਾਰੇ ਆਪਾਂ ਨੂੰ ਨਹੀਂ ਇਹਦਾ ਪਤਾ। ਆਪਾਂ ਕਟਰ ਲੈ ਲਿਆ, ਥੋੜ੍ਹਾ ਜਿਹਾ ਮਹਿੰਗਾ ਹੀ ਲੈ ਲਿਆ, ਮੰਨ ਕੇ ਚੱਲੋ 3.5 ਲੱਖ ਦਾ ਲਿਆ, ਮਹਿੰਗਾ ਕਾਹਦਾ ਵੀ 4 ਲੱਖ ਦੀ ਰੇਂਜ 'ਚ ਲਿਆ ਆਪਾਂ। ਤੇ ਆਪਾਂ ਨੂੰ ਇਹਦੇ ਬਾਰੇ ਇਹ ਨਹੀਂ ਪਤਾ ਕਿ ਇਹਦੇ ਰਿਪੇਅਰ ਤੇ ਕਿੰਨਾ ਖਰਚਾ ਆ ਸਕਦਾ, ਕਿਵੇਂ ਕੀ ਕੁਝ ਆ। ਤੇ ਇਹਦਾ ਜੀ ਤਕਰੀਬਨ ਦੱਸਦੇ ਆ ਕਿ ਇਹਦਾ ਖਰਚਾ ਲਗਭਗ 70 ਤੋਂ 80 ਹਜ਼ਾਰ ਰੁਪਈਆ ਆਉਂਦਾ ਹੈ ਮੱਕੀ ਦੇ ਕਟਰ ਦਾ। ਜੇਕਰ ਕਿਸੇ ਵੀਰ ਨੇ ਪੁਰਾਣਾ ਲੈਣਾ ਨਾ, ਤੇ ਮਾੜਾ ਜਿਹਾ ਦੇਖ ਕੇ ਤੇ ਕਿਸੇ ਤੋਂ ਪੁੱਛ ਕੇ ਚੰਗੇ ਆਪਣੇ ਬੰਦੇ ਤੋਂ ਲਿਆ ਕਰੋ, ਕਿਉਂਕਿ ਇਹ ਕਟਰ 4 ਲੱਖ ਦਾ ਤਾਂ ਕਟਰ ਲਿਆ, ਉੱਪਰ ਇਹਦੇ 70 ਤੋਂ 80 ਹਜ਼ਾਰ ਖਰਚਾ ਆਊਗਾ। ਇਹਦੇ ਦੱਸਦੇ ਆ ਵੀ ਗੇਅਰ ਗੂਰ ਜਿਹਾ, ਮੈਂ ਤਾਂ ਪਹਿਲੀ ਵਾਰੀ ਦੇਖਿਆ ਤਕਰੀਬਨ, ਆਪਾਂ ਕਟਰ ਵਿੱਚੋਂ ਨਹੀਂ ਖੁੱਲ੍ਹਦਾ ਦੇਖਿਆ ਕਿੱਦਾਂ ਦਾ ਆ। ਦੇਖੋ, ਇੰਨੇ ਕੁ ਇਹਦੇ ਗੇਅਰ ਗੂਰ ਜਿਹਾ ਲੱਗੇ ਹੁੰਦੇ ਆ। ਤੇ ਇਹਦਾ ਹੁਣ ਆਪਾਂ ਨੂੰ ਬਲੇਡ ਲੈਣੇ ਆ, ਹੁਣ ਬਲੇਡ ਪਤਾ ਨਹੀਂ ਕਿੱਥੋਂ ਮਿਲਣਗੇ, ਲੁਧਿਆਣੇ ਜਾ ਰਹੇ ਅੱਜ। ਉਹ ਸਾਹਮਣੇ ਕਾਰ ਖੜ੍ਹੀ ਆਪਣੀ, ਉਹ ਦੇਖੋ। ਤੇ ਇਹਦੇ ਟਾਇਰ ਬਾਹਰ ਹੁੰਦੇ ਆ, ਇਹ ਕੀਤੇ ਨਹੀਂ ਜੇ।
ਮਾਏ ਪਏ ਨੇ।
ਆ ਦੇਖੋ ਜੀ, ਆਹ ਮੁੱਕੇ ਜਿਹੇ ਹੁੰਦੇ ਆ, ਇਹ ਪਤਾ ਨਹੀਂ ਕਿੱਥੋਂ ਕਿਵੇਂ ਬਣਦੇ ਬੁਣਦੇ ਆ। ਇੱਥੇ ਆਹ ਜੁਗਾੜੇ ਆਪਾਂ ਇੱਕ ਤਾਂ ਨਵੇਂ ਲਾਏ ਜਾਂਦੇ, ਲਵਾਏ ਆ ਕਿਸੇ ਤੋਂ। ਇਹ ਆਪਣਾ ਨਹੀਂ ਕੱਟ ਗਿਆ, ਕਿਸੇ ਵੀ ਯਾਰ ਦੋਸਤ ਦਾ ਆਪਣੇ ਦਾ। ਇੱਕ ਆਹ ਚੱਲਾਂ ਜਿਹੜੀਆਂ ਟੋਕੇ ਵਾਲੀਆਂ ਹੁੰਦੀਆਂ ਨੇ, ਟੋਕੇ ਵਾਲੀਆਂ ਹੁੰਦੀਆਂ ਨੇ ਇਹ, ਹੈਂ?
ਇਹ ਸਪੈਸ਼ਲ ਹੁੰਦੀਆਂ।
ਨਹੀਂ, ਇਹ ਟੋਕੇ 'ਚ ਹੀ ਪੈਂਦੇ ਨੇ ਇਹ ਚਾਲਾਂ ਜਿਹੀਆਂ। ਉਹ ਤਾਂ ਨਹੀਂ ਗਏ ਕਿਤੇ?
ਨਹੀਂ, ਹੋਰ।
ਇਹਨਾਂ ਦਾ ਕੰਮ ਕੀ ਹੈ ਇਹਨਾਂ ਦਾ?
ਇਹ ਟਾਂਡਾ ਫੜਨਾ ਹੈ ਇਹਨੇ, ਟਾਂਡਾ ਫੜ ਕੇ ਅੰਦਰ ਨੂੰ।
ਇਹਨੇ ਫੜਨਾ?
ਹਾਂ।
ਤੇ ਅਗਾਂਹ ਕਿੰਨੇ ਖਿੱਚ ਕੇ ਲਿਜਾਣਾ?
ਬਲੇਡ ਨੇ।
ਬਲੇਡ ਨੇ ਕਿਵੇਂ ਖਿੱਚਣਾ? ਚੈਨ ਖਿੱਚੂਗੀ ਕਿ?
ਚੈਨ ਹੁੰਦੀ, ਚੈਨ ਖਿੱਚ ਕੇ ਬਲੇਡ ਨੇ ਥੱਲੇ ਧੱਕਣਾ।
ਅੱਛਾ। ਤੇ ਆਹ ਜਿਹੜੀ ਆਹ ਚੈਨਾਂ ਨੇ ਆਪਣੀਆਂ, ਇਹ ਕਿਤੇ ਕੰਮ ਕਰਦੀਆਂ ਨੇ ਕਿ ਐਵੇਂ ਉੱਤੇ ਨਾਲ ਹੀ ਵਲੇਟੀਆਂ ਹੋਈਆਂ ਨੇ?
ਇਹ ਗੇਅਰ ਚਲਾਉਂਦੀਆਂ।
ਚਲਾਉਂਦੀਆਂ ਨਾ, ਨਾ, ਗੇਅਰ ਤਾਂ ਚਲਾਉਂਦੀਆਂ ਨੇ।
ਹਾਂ।
ਅੱਛਾ, ਵੀ ਆਹ ਗਰਾਰੀ ਡਬਲ ਡਬਲ ਹੈ, ਹਨਾ?
ਹਾਂ।
ਵੀ ਇੱਥੋਂ ਗੇਅਰ ਨੇ ਇੱਥੇ ਚਲਾਉਣਾ, ਇਹਨੂੰ ਇੱਧਰ ਦਾ ਚਲਾਉਣਾ। ਅੱਛਾ, ਵੀ ਜਾਣੀ ਕਿ ਚੈਨ ਨੇ ਚੈਨ ਨੂੰ ਚਲਾਉਣਾ ਅੱਗੇ। ਠੀਕ ਹੈ, ਗੇਅਰ ਅਲੱਗ ਅਲੱਗ ਹੈ।
ਹਾਂ।
ਤੇ ਆਹ ਗੇਅਰ ਤੇਰਾ ਹੋਰ ਹੈ, ਉਹ ਹੋਰ ਆ, ਇਹਦਾ ਕੀ ਹਿਸਾਬ ਕਿਤਾਬ ਹੈ?
ਇਹ ਨਵੇਂ ਮਾਡਲ ਵਾਲਾ, ਪੁਰਾਣੇ ਮਾਡਲ ਵਾਲਾ।
ਉਹ ਨਵੇਂ ਮਾਡਲ ਵਾਲਾ, ਆਹ ਪੁਰਾਣਾ। ਇਹ ਦੇਖੋ ਜੀ, ਤੁਹਾਨੂੰ ਆਪਾਂ ਪਛਾਣ ਕਰਾਉਂਦੇ ਹਾਂ, ਜਿਹੜਾ ਪੁਰਾਣਾ ਮਾਡਲ ਹੈ ਉਹ ਖੁੱਲੂਗਾ ਇੱਥੋਂ ਉੱਤੇ। ਆ ਦੇਖੋ, ਨਟ ਵਗੈਰਾ ਨਹੀਂ ਹੈ। ਜਿਹੜਾ ਨਵਾਂ ਮਾਡਲ ਹੈ ਉਹ ਖੁੱਲੂਗਾ ਇੱਥੋਂ। ਤੇ ਕਟਰ ਆਪਾਂ ਜੀ, ਆਪਾਂ ਨੂੰ ਪੈ ਜਾਊਗਾ ਤਕਰੀਬਨ 4.5, 4.75 ਦੀ ਰੇਂਜ 'ਚ ਪਊਗਾ, ਕਿਉਂਕਿ ਪਿਛਲੇ ਸਾਲ ਨਹੀਂ, ਐਤਕੀਂ ਲਿਆ ਆਪਾਂ। ਇਹਦੇ ਟਾਇਰ ਵਗੈਰਾ ਜੇਕਰ ਕਹਿਣਾ ਹੋਵੇ ਨਾ ਵੀ ਇਹ ਮੱਕੀ ਦੀ ਮਸ਼ੀਨ ਸੌਖੀ ਚੱਲਦੀ, ਕੋਈ ਸੌਖੀ ਨਹੀਂ ਚੱਲਦੀ, ਪਹਿਲਾਂ ਖਰਚਾ ਬਹੁਤ ਕਰਨਾ ਪੈਂਦਾ ਇਹਦੇ ਤੇ। ਇੱਧਰ ਵੀ ਕੁਝ ਚੱਲਦਾ? ਇੱਧਰ ਕੀ ਚੱਲਦਾ?
ਤਿੰਨ ਗੇਅਰ ਇੱਧਰੋਂ ਚੱਲਣੇ।
ਅੱਛਾ, ਤਿੰਨ ਇੱਧਰੋਂ ਤੇ ਤਿੰਨ ਉੱਧਰੋਂ।
ਤੇ ਸਾਡੇ ਵਰਗੇ ਬੰਦੇ ਵਾਸਤੇ ਰੋਗ ਹੈਗਾ ਜਾਂ ਨਹੀਂ ਹੈਗਾ? ਚਲਾ ਸਕਦੇ ਕਿ ਨਹੀਂ ਅਸੀਂ?
ਚਲਾ ਸਕਦਾ, ਚਲਾਉਣ ਨੂੰ ਵੀ।
ਚਲਾ ਲਾਂਗੇ। ਆਹ ਤੇਰੀ ਗਰਾਰੀ ਪੁੱਠੀ ਕਰਨ ਵਾਲੀ ਆ।
ਇਹ ਆਪ ਪੁੱਠੀ ਕੀਤੀ ਏ।
ਹੁਣ ਕੀਤੀ ਜੇ?
ਹਾਂ, ਉਹ ਰੈਚਟ ਚੱਲਦਾ ਨਾ ਇੱਥੇ ਆ।
ਨਾ ਨਾ, ਮੇਰੀ ਗੱਲ ਤਾਂ ਸੁਣ। ਇਹਨੇ ਐਂ ਨੂੰ ਕੰਮ ਕਰਨਾ ਹਨਾ, ਅੱਗੇ ਆਇਆ ਸੀ ਹਨਾ?
ਹਾਂ।
ਬਸ ਠੀਕ, ਇਹ ਸਹੀ ਹੋ ਗਈ ਤੇਰੀ ਗਰਾਰੀ। ਹੁਣ ਸਹੀ ਹੋ ਗਈ ਆ। ਪਹਿਲੋਂ ਗੱਲ ਕੀ, ਇੱਕ ਬੰਦੇ ਨਾ ਢਿੱਲੀ ਕਰਕੇ ਚਲਾਈ ਆ, ਢਿੱਲੀ ਕਰਕੇ ਉੱਤੋਂ ਚੈਨ ਸਲਿੱਪ ਮਾਰਦੀ।
ਠੀਕ ਹੈ, ਹਾਂ।
ਤੈਨੂੰ ਪਤਾ ਅੱਜ ਕੱਲ੍ਹ ਜਿਹੜੇ ਡਰਾਈਵਰ ਹੁੰਦੇ ਆ ਨਾ, ਉਹਦਾ ਆਪਾਂ ਨੂੰ ਪਤਾ ਵੀ ਕਿਹੜੇ ਹਿਸਾਬ ਨਾਲ ਚਲਾਉਂਦੇ। ਜਿੰਨਾ ਰਾਹ ਬੰਦਾ ਆਹ ਕੰਮ ਹੁੰਦਾ ਜੀ, ਡਰਾਈਵਰ ਨਹੀਂ ਜਾਣਦੇ। ਦੇਖੋ ਗਰਾਰੀ ਇੱਥੋਂ ਦੰਦੇ ਕਿੱਦਾਂ ਕੀਤੇ ਪਏ। ਹੁਣ ਇਹਨਾਂ ਗਰਾਰੀ ਪੁੱਠੀ ਕਰਤੀ ਆ। ਤੇ ਜੇ ਤਕਰੀਬਨ ਮਾੜਾ ਮੋਟਾ ਗ੍ਰਾਈਂਡਰ ਲਾ ਦਿੰਦੇ ਤਾਂ ਬਹੁਤ ਵਧੀਆ ਗੱਲ ਸੀ, ਗ੍ਰਾਈਂਡਰ ਲਾਇਆ ਨਹੀਂ ਬੰਦਿਆਂ ਨੇ। ਤੇ ਹੁਣ ਆਪਾਂ ਤੁਰਦੇ ਹਾਂ ਜੀ ਇੱਥੋਂ ਲੁਧਿਆਣਾ। ਲੁਧਿਆਣਾ ਸ਼ਾਇਦ ਸਾਨੂੰ ਨਾਭੇ ਏਰੀਏ ਜਾਣਾ ਪਊਗਾ ਕਟਰ ਬਾਰੇ। ਤੇ ਕਟਰ ਪੂਰਾ ਸਾਫ਼ ਆ ਜੀ, ਇਹਨੂੰ ਥੋੜ੍ਹਾ ਜਿਹਾ ਪੇਂਟ ਵਗੈਰਾ ਬੰਦਿਆਂ ਨੇ ਕੀਤਾ ਹੁਣ। ਆਹ ਤਿੰਨ ਕੁ ਮੁੱਕੇ ਜੀ ਇੱਧਰ ਪਿਆ। ਇਹ ਲੱਗਣਾ ਜੀ ਕਰਤਾਰ ਨੂੰ, ਸਾਹਮਣੇ ਖੜ੍ਹੀ ਕਰਤਾਰ ਕੰਬਾਈਨ, ਇਹਦੇ ਤੇ ਲਾਉਣਾ। ਬਾਕੀ ਇੱਧਰ ਵੀ ਦੋ ਕੁ ਗਰਾਰੇ ਲੱਗੇ ਹੋਏ ਆ, ਇਹ ਪਤਾ ਨਹੀਂ ਕੀ ਕਰਦੇ ਕੁਰਦੇ ਆ। ਇਹਨਾਂ ਬਾਈਆਂ ਕੋਲ ਇੱਕ ਤੋਹਫਾ ਵੀ ਖੜ੍ਹਾ ਹੈ ਟਰੈਕਟਰ ਵਾਲੀ ਮਸ਼ੀਨ ਦਾ। ਇਹ ਬਹੁਤ ਪੁਰਾਣੀ ਮਸ਼ੀਨ ਆ, ਯਾਨੀ ਕਿ ਸਾਰੀ ਤਿਆਰ ਕੀਤੀ ਦੁਬਾਰਾ, KS ਵਾਲਿਆਂ ਦੀ ਆ, ਓਰੀਜਨਲ ਹੈ ਵੀ ਓਰੀਜਨਲ ਤੋਂ ਤਿਆਰ ਕੀਤੀ, ਯਾਨੀ ਕਿ ਸਾਰੀ ਚੈਸੀ ਚੂਸੀ ਵਗੈਰਾ, ਐਂਗਲਾਂ ਹੀ ਇਕੱਲੀਆਂ ਉਹੀ ਆ, ਬਾਕੀ ਸਾਰਾ ਵਿੱਚੋਂ ਤਕਰੀਬਨ ਪੱਲੇ ਪੁੱਲੇ ਵਗੈਰਾ ਸਾਰੇ ਨਵੇਂ ਤਿਆਰ ਕੀਤੇ। ਇੱਧਰ ਗੁਰੂ ਨਾਨਕ ਆ ਸਾਹਮਣੇ, ਇੱਧਰ ਕਰਤਾਰ ਆ ਜੀ। ਇਹਨੂੰ ਗੇਅਰ ਹੁੰਦੇ ਆ ਜੀ, ਤੁਹਾਨੂੰ ਆਪਾਂ ਗੇਅਰ ਦਿਖਾਉਂਦੇ ਹਾਂ। 1, 2, 3, 4, 5, 6 ਗੇਅਰ ਲੱਗਿਆ ਜੀ ਇਹਨੂੰ। ਛੇਆਂ ਗੇਅਰਾਂ ਨੇ ਕੰਮ ਕਰਨਾ, ਕਿਉਂਕਿ ਸਮਾਨ ਜ਼ਿਆਦਾ, ਪੈਸਾ ਜ਼ਿਆਦਾ ਆਹ ਚੀਜ਼ਾਂ ਖਾਂਦੀਆਂ। ਜਿੱਦਾਂ ਇਹਦੇ 'ਚ ਬੈਰਿੰਗ ਵਗੈਰਾ ਹੋ ਗਏ, ਕੋਈ ਹੋਰ ਘੋੜੀਆਂ ਘੜੀਆਂ ਜੀ, ਉਰੇ ਪਰੇ ਚੱਲ, ਇਹਦੇ ਬਹੁਤ ਬਰੀਕੀ ਸਮਾਨ ਹੁੰਦਾ, ਤਾਂ ਹੀ ਇੰਨੇ ਦਾ ਕਟਰ ਬਣਦਾ। ਜਿੱਦਾਂ ਸੇ ਕਿ 7 ਤੋਂ 8 ਲੱਖ ਦੀ ਰੇਂਜ ਹੁੰਦੀ ਹੈ, ਇਹਦੇ ਕਾਰਨ ਹੀ ਹੁੰਦੀ ਹੈ। ਜਿਵੇਂ ਕਿ ਇਹਨਾਂ ਚੀਜ਼ਾਂ ਨੇ ਘੁੰਮਣਾ ਹੋਣਾ, ਇਹਨੇ ਗੇਅਰ ਨੇ ਘੁਮਾਉਣਾ ਇਹਨਾਂ ਨੂੰ, ਫਿਰ ਮਾਲ ਵਿੱਚ ਜਾਊਗਾ। ਇੱਥੇ ਲੱਗਣਗੇ ਜੀ ਬਲੇਡ ਚਾਰ। ਖਰਚਾ ਬਾਹਲਾ ਹੀ ਆਉਂਦਾ ਹੈ। ਬਾਕੀ ਜੇਕਰ ਆਪਾਂ ਕੰਮ ਕਰਨਾ ਤਾਂ ਫਿਰ ਤੁਹਾਨੂੰ ਪਤਾ ਹੀ ਪੈਸਾ ਤਾਂ ਲਾਉਣਾ ਹੀ ਪੈਂਦਾ। ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਲੁਧਿਆਣੇ ਜਾ ਕੇ। ਲੈਂਦੇ ਹਾਂ ਬਲੇਡ, ਉੱਥੇ ਜਾ ਕੇ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਜਾ ਕੇ। ਇਹ ਮਾਰਕੀਟ ਸਪੇਅਰ ਪਾਰਟ ਦੁਕਾਨ ਜਿੱਥੇ ਆਪਾਂ ਨੇ ਪਹੁੰਚਣਾ। ਤੇ ਚੱਲਦੇ ਹੀ ਲੈ ਕੇ ਹੁਣ ਤੁਹਾਨੂੰ ਲੁਧਿਆਣੇ।
ਠੰਡੀ ਠੰਡੀ ਕਰ।
ਆਪਾਂ ਜੀ ਸਮਾਨ ਲੈ ਲਿਆ ਤਕਰੀਬਨ ਮੱਕੀ ਆਲ਼ੇ ਕਟਰ ਵਗੈਰਾ ਦਾ ਸਮਾਨ, ਬਲੇਡ ਬਲੂਡ। ਆ ਬਾਈ ਬਹੁਤ ਖੁਸ਼ ਹੋ ਰਿਹਾ।
ਇੱਕ ਮਿੰਟ।
ਕੀ ਹੋ ਗਿਆ?
ਲੈਣੀ ਆਪਾਂ ਨਾ ਬੰਦੇ ਕੋਲੋਂ।
ਕੀ ਆਂਦਾ?
ਉਹ ਆਂਦਾ ਵੀ ਨਾ ਆਂਦਾ ਲੈ ਲਓ।
ਕੀ ਆਂਦਾ? ਕਿੰਨੇ ਪੈਸੇ ਆਂਦਾ?
ਪੈਸੇ ਤਾਂ ਦੱਸਦਾ ਮਾੜੇ ਮੋਟੇ।
ਦੱਸਦਾ। ਲੁਧਿਆਣੇ ਸਾਹਮਣੇ ਬਾਈਪਾਸ, ਜਲੰਧਰ ਬਾਈਪਾਸ ਤੇ ਇੱਧਰ ਕੁਲਜੀਤ ਵਾਲੀ ਦੁਕਾਨ ਹੈ, ਇੱਥੋਂ ਲਿਆ ਸਮਾਨ ਆਪਾਂ ਤਕਰੀਬਨ। ਇਹਨਾਂ ਨੇ ਜੀ ਧੱਕੇ ਨਾਲ 7000 ਦਾ ਮੈਨੂੰ ਵੀ ਦਵਾਤਾ ਹੈ। 7000 ਦਾ ਕੀ ਲਿਆ ਆਪਾਂ?
35-40 ਕਿਲੋ ਨਟ ਲਾਇਆ ਤੇ ਇੱਕ ਗਰਾਰੀ ਜਿਹੀ ਲਈ ਆ ਤੇ ਬਾਕੀ ਪਟੇ ਤੇ ਪੱਤੀਆਂ ਵਗੈਰਾ 7000 ਰੁਪਇਆ ਲਗਾਤਾ ਤੇ ਇਹਨਾਂ ਦਾ 70,000 80,000 ਮੇਰੇ ਹੱਥ ਲੱਗ ਗਿਆ ਇਹਨਾਂ ਦਾ। ਇਹ ਕਿੰਨਾ ਲੱਗਾ ਆਪਣਾ ਤੁਹਾਡਾ?
70,000।
70। ਆਪਾਂ ਜੀ ਮੱਕੀ ਵਾਲਾ ਬਲੇਡ ਲਾਇਆ, ਹੋਰ ਕੀ ਲਾਇਆ?
ਗਰਾਰੀਆਂ ਬਸ।
ਗਰਾਰੀਆਂ, ਕਿਹੜੀਆਂ ਗਰਾਰੀਆਂ?
ਚੈਨਾਂ।
ਉਹ ਤਾਂ ਹੈਗਾ, ਮੱਕੀ ਬਾਰੇ ਦੱਸੋ ਨਾ ਤੁਸੀਂ, ਮੱਕੀ ਦੇ ਕਟਰ ਦਾ ਸਮਾਨ ਲਿਆ। ਉਹ ਤਾਂ 70,000 ਦਾ ਆਪਾਂ ਦੋ ਮਸ਼ੀਨਾਂ ਰਿਪੇਅਰ ਕਰ ਲਾਂਗੇ, ਜਿਹੜਾ ਆਪਣੇ ਕਟਰ ਦਾ ਹੀ ਹੋਇਆ ਜੀ।
ਕੱਲੇ ਬਲੇਡ ਹੀ ਆਏ।
ਕੱਲੇ ਬਲੇਡ ਕਿੰਨੇ ਦਾ ਆਇਆ?
60,000 ਦੇ।
ਦੇਖੋ ਜੀ, ਕੱਲੇ ਬਲੇਡ ਆਇਆ, 48 ਬਲੇਡ ਪਏ ਆ ਮੱਕੀ ਵਾਲੇ ਕਟਰ ਨੂੰ, 60,000 ਦੇ ਬਲੇਡ ਆਇਆ, 10,000 ਦਾ ਹੋਰ ਨਿੱਕਾ ਮੋਟਾ ਸਮਾਨ ਆ ਗਿਆ, ਯਾਨੀ ਕਿ 70,000 ਇਹ, 10 ਮੇਰਾ ਲਾ ਲਓ, 80 ਕਰ ਕਰ ਕੇ 80,000 ਰੁਪਈਆ ਟੋਟਲ ਆਪਣਾ ਲੱਗ ਜਾਣਾ ਤੇਲ ਦਾ ਤੇ ਰੋਟੀ ਰੂਟੀ ਦਾ ਖਰਚਾ ਪਾ ਕੇ। ਕਿ ਰੋਟੀ ਮੈਂ ਤਾਂ ਰਹਿਣ ਹੀ ਦਿਓ। ਵੈਸੇ ਉਹਨੇ ਮੈਨੂੰ 100 ਦਿੱਤਾ, 100 ਤੁਸੀਂ ਪਾਇਆ, ਦੋ ਬੰਦੇ ਖਾ ਲਾਂਗੇ, ਦੋ ਰਹਿਣ ਦਿਆਂਗੇ। ਕਿ ਤੂੰ ਖਾਣੀ ਆਈ? ਇੱਧਰ ਤਾਂ ਵੇਖ ਕੈਮਰੇ ਵੱਲੇ। ਸਤਿ ਸ਼੍ਰੀ ਅਕਾਲ ਬੁਲਾ ਪਹਿਲੇ।
ਸਤਿ ਸ੍ਰੀ ਅਕਾਲ।
ਹਾਂ, ਤੇ ਉਹ ਪੁੱਛੇ ਗਰਾਰੀ ਮਿਲੂਗੀ ਨਹੀਂ?
ਉਹ ਗਰਾਰੀ ਥੋੜਾ ਨਾਪ ਲੈਣੀ।
ਲੈਣ ਗਿਆ?
ਉਹ ਲੈਣੇ ਆ ਬਾ, ਇੱਕ ਮਿੰਟ।
ਉਹਨਾਂ ਕਾ ਪੈਸੇ ਪਾਓ ਨਾਪ ਦੇ।
ਤੇ ਬਲੇਡ ਦਾ ਆਪਾਂ ਤੁਹਾਨੂੰ ਰੇਟ ਦੱਸਾਂਗੇ, ਕਿਸੇ ਵੀਰ ਨੇ ਲੈਣੇ ਹੋਣ ਤਾਂ ਫਿਰ ਸਾਨੂੰ ਫੋਨ ਕਰਿਆ ਤੁਸੀਂ। ਕਿਹੜੀ ਕੰਪਨੀ ਲਿਆ ਬਲੇਡ ਆਪਾਂ?
ਨਹੀਂ ਹੈਗੀ ਇਹਨੂੰ।
ਕਿਹੜੀ ਕੰਪਨੀ ਦਾ ਲਿਆ?
BTX।
BTX ਦਾ ਉਹ ਕੀ ਨਾ ਮਟੀਰੀਅਲ?
ਬਿੱਟ, ਬਿੱਟ ਵਾਲਾ।
ਬਿੱਟ ਵਾਲਾ।
ਬਿੱਟ ਦਾ ਮਤਲਬ ਕੀ ਹੁੰਦਾ?
ਬਿੱਟ ਦਾ ਹਾਰਡ ਹੁੰਦਾ।
ਹਾਂ, ਆਹ ਬਾਈ ਨੂੰ ਪਤਾ ਪਿੱਛੇ ਕੀ ਹੁੰਦਾ।
ਹਾਰਡ ਹੁੰਦਾ ਪੱਕਾ ਬਿੱਟ।
ਪੱਕਾ ਹੁੰਦਾ। ਉਹਦੇ ਮਾਲ ਕਾਹਦਾ ਭਲਾ ਹੁੰਦਾ, ਪਿੱਤਲ ਦਾ ਕਿ ਸਟੀਲ ਦਾ?
ਸਟੀਲ ਦਾ ਮਾਲ ਹੁੰਦਾ।
ਤੇ ਜਿਹੜਾ ਬਿਨਾਂ ਉਹਦੇ ਤੋਂ ਉਹਦੀ ਕੰਮ ਘੱਟ ਕਰੂਗਾ ਉਹ।
ਕੱਚਾ ਬਲੇਡ।
ਉਹ ਕੱਚਾ, ਉਹ ਹੈਗਾ ਇਹ 700 ਖਰ ਕਿੰਨੇ ਦਾ, ਕਿੰਨੇ ਦੱਸਿਆ ਉਹਨੇ?
780 ਰੁਪਏ ਦਾ।
ਤੇ ਆਪਾਂ ਉਹ ਨਹੀਂ ਲਿਆ?
ਨਹੀਂ, ਆਪਾਂ ਬਿੱਟ ਵਾਲਾ।
ਘੱਟ ਯਾਰ।
ਹਾਂ, ਵੀ ਇਹਦੇ ਚੱਲਦੇ ਘੱਟ ਆ। ਦੇਖੋ ਜੀ, ਉਹ ਬਣਨੇ ਸੀ 30,000 ਦੇ, ਇਹ ਬਣਿਆ 60,000 ਦੇ। ਬਸ ਇੰਨਾ ਕੁ ਫਰਕ ਹੈਗਾ, 30,000 ਕੋਈ ਜ਼ਿਆਦਾ ਨਹੀਂ ਹੈਗਾ, 30,000 ਕਿੰਨੀ ਚੀਜ਼ ਹੁੰਦੀ ਹੈ ਕਿਤੇ, ਹੈਂ। ਮੈਂ ਲਾਇਆ ਪਟੇ ਤੇ ਮੇਰਾ 7000 ਬਣਾਤਾ ਜੀ। ਇੱਥੋਂ ਉਹਨੇ ਦੋ ਟਾਮੀਆਂ ਲੈ ਕੇ ਦਿੱਤੀਆਂ ਬੰਦੇ ਨੇ, ਇਹ ਆਂਹਦਾ ਵੀ ਮੈਂ ਤੂੰ ਵੀ ਲੈ ਲੈ, ਆਂਹਦਾ ਉੱਥੋਂ 250 ਦੇ ਮਿਲਦੇ, ਮੈਂ ਉੱਥੋਂ ਲੈ ਲਾਂਗਾ। ਮੇਰਾ ਐਵੇਂ ਨਜਾਇਜ਼ ਲਵਾ ਕੇ ਨੇ ਪੈਸੇ। ਬਾਕੀ ਜਿਹੜਾ ਸਮਾਨ ਲਿਆ ਤਕਰੀਬਨ ਪਿਆ ਹੀ ਰਹਿਣਾ, ਜਿਹੜਾ ਨਟ ਲਿਆ, ਇੱਕ ਮਣ ਨਟਾਂ ਦਾ ਲਿਆ ਆਪਾਂ, ਤੇ ਇਹ ਤਾਂ ਨਹੀਂ ਡਰਾਈਵਰ ਭਾਵੇਂ ਖਾਧੀ ਜਾਣਾ, ਇਹ ਤਾਂ ਨਹੀਂ ਮੁੱਕ ਜਾਣਗੇ।
5 ਨੰਬਰ ਦੇ ਬਰੀਕ।
ਕੀ ਲੈਣਾ?
ਬਸ ਨਾ।
ਕੁਲਜੀਤ ਵਾਲੇ ਸਾਹਮਣੇ ਲੁਧਿਆਣੇ। ਅਸੀਂ ਤਕਰੀਬਨ ਤੁਹਾਨੂੰ ਦੱਸਦੇ ਟਰਾਈ ਬਹੁਤ ਮਾਰੀ ਆ। ਜਾਂ ਲੈ ਜਿਹੜਾ ਚੀਜ਼ ਲੈਣੀ ਫਿਰ ਮੈਂ ਦੱਸਣਾ ਇੱਧਰ ਗੱਲਬਾਤ ਕੋਈ ਦੱਸਣਾ।
ਪ੍ਰੈਸ਼ਰ ਪਤਲੇ।
ਖੜ ਜਾ ਇੱਕ ਮਿੰਟ, ਹੁਣ ਰੁਕ ਜਾ। ਆ ਨਾਪ ਲੈਣ ਜਾਣਾ।
ਅਸੀਂ ਇੱਥੇ ਬਹੁਤ ਟਰਾਈ ਮਾਰੀ ਹੈ ਲੁਧਿਆਣੇ 'ਚ। ਤਕਰੀਬਨ ਪਹਿਲੇ ਤਾਂ ਪਹਿਲੇ ਗਏ ਸੀ ਪੈਂਥਰ ਵਾਲੇ ਕੋਲੇ, ਉਹਨਾਂ ਕੋਲੇ ਪੈਂਥਰ ਦੇ ਬਲੇਡ ਸੀ, 1000 ਦਾ ਦੱਸਿਆ। ਫਿਰ ਇੱਥੋਂ ਹੋਰ ਦੋ ਤਿੰਨ ਦੁਕਾਨਾਂ ਟਰਾਈ ਮਾਰੀ ਹੈ, ਇੱਥੋਂ ਸਾਹਮਣੇ ਇੱਧਰ ਅੱਗੇ ਨੇ ਗਏ, ਇੱਕ ਨੇ ਦੱਸਿਆ 1650 ਦਾ। ਉਹ ਕਿਹੜੀ ਕੰਪਨੀ ਦਾ ਸੀ? ਫਾਰਮਰ ਦਾ?
ਨਹੀਂ, ਦੂਜਾ।
ਕਿਹੜੀ ਕੰਪਨੀ ਦਾ ਸੀ?
ਸੈਨਿਕ ਕਿਹੜੀ?
ਹਾਂ।
ਕਿਹੜੀ ਦਾ ਸੀ?
ਉਹ ਸੀ।
ਕੋਈ ਉਹਨਾਂ ਨੇ ਦੱਸਿਆ ਯਾਰ, ਲਾਲ ਜਿਹੇ ਕਲਰ ਚ ਹੈਗਾ ਜੀ 1650 ਦਾ। ਇਹਨਾਂ ਨੇ ਦੱਸਿਆ ਜੀ ਆਪਾਂ ਨੂੰ 1280 ਰੁਪਏ ਦਾ। ਇੱਕ ਉਹ 6 mm ਜਿਹੜਾ 1280 ਰੁਪਏ ਦਾ, ਜਿਹੜਾ 4 mm ਹੈ, mm ਹੈ ਨਾ?
ਹਾਂ, ਉਹ
ਜਿਹੜਾ 4 mm ਹੈ ਉਹ 1180 ਰੁਪਏ ਦਾ। ਬਾਕੀ ਜੇ ਆਪਾਂ ਅੱਗੇ ਉਹਨਾਂ ਨੇ ਆਪਣਾ ਕੋਈ ਦੱਸਣਾ ਨਹੀਂ, ਆਪਾਂ ਦੱਸਦੇ ਨਹੀਂ ਹੈ ਕਿ ਕਿੰਨੇ ਦਾ ਆਪਾਂ ਨੂੰ ਲਾਇਆ ਵੀ, ਯਾਨੀ ਕਿ 1280 ਰੁਪਏ ਨਾਲ ਮੰਗ ਸੀ ਤੇ ਉਹ ਦੇਖ ਲਓ ਵੀ ਤੁਹਾਨੂੰ ਕਿੰਨਾ ਲੈਸ ਕਰਦਾ ਹੈ। ਸਾਨੂੰ ਉਹਨਾਂ ਨੇ ਜੋ ਵੀ ਕੀਤਾ ਹੈ, ਯਾਨੀ ਕੋਈ ਜ਼ਿਆਦਾ ਨਹੀਂ ਕੀਤਾ, ਕੋਈ ਜਾਇਜ਼ ਜਾਇਜ਼ ਕਰਿਆ ਉਹਨਾਂ ਨੇ। ਤੇ ਉਹ ਹਿਸਾਬ ਕਿਤਾਬ ਤੁਸੀਂ ਇੱਥੇ ਆ ਕੇ ਦੁਕਾਨ ਤੇ ਆ ਕੇ ਆਪਣਾ ਲਗਾ ਸਕਦੇ ਕਿੰਨੇ ਦਾ ਤੁਹਾਨੂੰ ਲਾਉਣਗੇ, ਕਿਉਂਕਿ ਆਪਾਂ ਇੱਦਾਂ ਦੱਸਣਾ ਨਹੀਂ ਜੀ ਕਿ ਫਿਰ ਆਪਣੀ ਮਾਰਕੀਟ ਥੋੜ੍ਹੀ ਜਿਹੀ ਖਰਾਬ ਹੁੰਦੀ ਤੇ ਉਹਨਾਂ ਦੀ ਹੋ ਗਈ ਐ ਨਾ ਕਿ ਆਪਾਂ ਨੂੰ ਫਿਰ ਰੇਟ ਆਪਾਂ ਨੂੰ ਗਾਂਹ ਤੇ ਜ਼ਿਆਦਾ ਲਾਉਣਗੇ, ਕਹਿਣਗੇ ਬੰਦੇ ਉਹੀ ਆ ਜਿਨ੍ਹਾਂ ਨੇ ਸਾਰਿਆਂ ਨੂੰ ਦੱਸਤਾ ਸੀ। ਤੇ ਬਾਕੀ 1200 ਤੋਂ ਉੱਪਰ ਹੀ ਤੁਹਾਨੂੰ ਮਿਲਣਗੇ, 1280 ਤੋਂ ਥੱਲੇ ਤੇ 1200 ਤੋਂ ਉੱਪਰ ਹੀ ਮਿਲਣਗੇ, ਜਿੰਨੇ ਦੇ ਮਿਲ ਸਕਦੇ ਆ। ਤੇ ਇਹਨਾਂ ਕੋਲੇ ਸਮਾਨ ਹਰੇਕ ਤਰ੍ਹਾਂ ਦਾ, ਆਪਣੀ ਆਪਦੀ ਫੈਕਟਰੀ ਆ ਕੋਲੇ ਲੁਧਿਆਣੇ, ਤੇ ਹਰੇਕ ਤਰ੍ਹਾਂ ਦਾ ਸਮਾਨ ਮਿਲੂਗਾ। ਇਹ ਨਹੀਂਗਾ ਕਿ ਉਹ ਗਰਾਰੀ ਮਿਲੂਗੀ, ਤੇ ਗਰਾਰੀ ਵੀ ਬਿਲਕੁਲ ਟੈਂਪਰ ਦੰਦਿਆਂ 'ਚ ਹੈ, ਜਿਹੜੀ ਓਰੀਜਨਲ ਹੈ। ਆਪਾਂ ਕੇਮ ਵਾਲੀ ਗਰਾਰੀ ਹਾਂ, ਜਿਹੜਾ ਓਰੀਜਨਲ ਹੈ, ਜਿਹੜੀ ਓਰੀਜਨਲ ਗਰਾਰੀ ਜਿਹਦੀ ਬੁਨਿਆਦ ਹੈ, ਜਿਹੜੇ ਆਮ ਗਰਾਰੀ ਉਹਦਾ 300 ਰੁਪਏ ਦੀ ਹੈਗੀ ਆ।
ਕੀਤੀ ਹੈ।
ਇਹ ਹੁਣ ਲੈਣ ਗਏ ਆ ਕਿ ਆਉਂਦੇ ਪਏ ਆ? ਹਾਂ।
ਗੁਟਕੇ ਯਾਰ ਲਈਏ ਥੋੜ੍ਹੇ ਜਿਹੇ।
ਕਿਹੜੇ?
ਪੰਜ ਸਟਾਰ ਵਾਕਰ ਗੁਟਕੇ ਲੈ ਲਈਏ ਨਾ ਪੰਜ।
ਪੁੱਛ ਲੈ ਕਿੰਨੇ।
ਪੰਜਾਂ ਵਾਲੇ ਆਪਣੇ ਸਾਡੀ ਤਿੰਨਾਂ ਵਾਲੇ, ਪੰਜਾਂ ਵਾਲੀ ਮਸ਼ੀਨ।
ਇਹ ਬਾਈ ਗਿਆ ਜੀ ਗੁਟਕੇ ਲੈਣ, ਕਹਿੰਦਾ ਪੰਜ ਗੁਟਕੇ ਲੈਣੇ ਆ। ਤੇ ਆਪਾਂ ਦੇਖੋ ਜੀ, ਲੁਧਿਆਣੇ ਦਾ ਤੇ ਉੱਥੋਂ ਦਾ ਫਰਕ ਤਾਂ ਬਹੁਤ ਆ ਕਿ ਜਿੱਦਾਂ ਕਿ ਮਟੀਰੀਅਲ ਦਾ, ਜਿੱਦਾਂ ਕਿ ਜੇਕਰ ਆਪਾਂ ਓਰੀਜਨਲ ਲੈਣਾ ਸਮਾਨ, ਉਹਦੇ ਦੇਖੋ ਜੀ ਪੈਸੇ ਲੱਗਣਗੇ ਹੀ। ਤੇ ਜੇ ਡੁਪਲੀਕੇਟ ਲੈਣਾ ਵੀ ਯਾਨੀ ਕਿ ਉਹਦਾ ਫਿਰ ਤੁਹਾਨੂੰ ਪਤਾ ਜਿਹੜਾ ਆਪਾਂ ਨੂੰ ਉੱਥੋਂ ਮਿਲਦਾ ਆਮ, ਉਹ ਜੋ ਰੇਟ ਵੀ ਹੈਗਾ ਉਸ ਮਿਲੂਗਾ। ਤੇ ਜਿਹੜਾ ਇੱਥੋਂ ਓਰੀਜਨਲ ਦੇ ਪੈਸੇ ਜ਼ਰੂਰ ਲੱਗਣਗੇ। ਹੁਣ ਜਿੱਦਾਂ ਕਿ ਤੁਸੀਂ ਦੇਖੋ ਬਲੇਡ ਮੱਕੀ ਵਾਲੇ ਕਹਿੰਦੇ ਆ ਕਿ ਮੱਕੀ ਦਾ ਕੰਮ ਵੀ ਇੰਨੇ ਪੈਸੇ ਆ ਜਾਂ ਕਿਵੇਂ ਵੀ ਆ, ਮੱਕੀ ਦਾ ਇੱਕ ਬਲੇਡ ਦੇਖ ਲਓ, 48 ਬਲੇਡ ਪੈਂਦੇ ਆ, 60,000 ਦੇ ਬਲੇਡ ਹੀ ਬਣੇ ਆ ਉਹਦੇ, ਤੇ 10,000 ਤੋਂ ਉੱਪਰ 70,000 ਦਾ ਸਮਾਨ ਬਣਿਆ। ਤੇ ਮੈਂ ਤਾਂ ਨਟ ਨੁਟ ਵਗੈਰਾ ਲਾਇਆ, ਦੋ ਕੋਈ 80 75 ਕੁ ਪਟੇ ਲਾਇਆ ਤੇ ਦੂਸਰਾ 37-40 ਕਿਲੋ ਨਟ ਲਾਇਆ ਤੇ ਇੱਕ ਉਹ ਪੱਤੀਆਂ ਵਗੈਰਾ ਲਈਆਂ। 7000 ਤਾਂ ਮੇਰਾ ਹੀ ਬਣ ਗਿਆ, 7000 ਆਪਾਂ ਨੂੰ ਇੱਥੇ ਜਮ੍ਹਾਂ ਕਰਾਉਣਾ ਪੈ ਗਿਆ। ਤੇ ਉਹ ਜਿਹੜਾ ਸਮਾਨ ਲਿਆ ਉਹ ਤਕਰੀਬਨ ਇੱਥੇ ਪਿਆ ਹੀ ਰਹੂਗਾ ਆਪਣੇ ਕੋਲ, ਕਿਤੇ ਲੱਗਣਾ ਨਟ ਕਾਬਲਾ, ਉਹ ਤਾਂ ਹੈ ਨਹੀਂ ਕਿ ਉਹ ਲਗਾਤਾਰ ਲੱਗੀ ਜਾਣਗੇ, ਉਹ ਨਹੀਂ ਗੱਲ ਹੈ। ਤੇ ਬਾਕੀ ਇਹਨਾਂ ਕੋਲੇ ਜੀ ਅੰਦਰ ਤੁਹਾਨੂੰ ਦਿਖਾਉਂਦੇ ਸਾਹਮਣੇ, ਇਹਨਾਂ ਤਕਰੀਬਨ ਇੱਥੇ ਅੱਠ ਦੁਕਾਨਾਂ ਇੱਧਰ ਪਿੱਛੇ ਨੂੰ ਮਾਰਕੀਟ ਵਿੱਚ। ਤੇ ਅੱਜ ਦਾ ਆਪਣਾ ਵਲੌਗ ਇੰਨਾ ਹੀ ਆ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ, ਤਦ ਤੱਕ ਮੇਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ। ਆਹ ਬਲੇਡ ਲਿਆ ਜੀ ਆਪਾਂ ਮੱਕੀ ਵਾਲਾ।
ਪੂਰਾ ਕੱਢ ਦਾਂਗੇ ਪਹਿਲਾਂ।
ਸਪੀਡ ਬਿਨ ਪੈ ਹੈ ਨਾ।
ਹੋਰ ਮਗਰੋਂ ਡਿੱਗੇ ਨਾ ਅੱਗੇ ਮੱਥੇ।
ਕਾਹਦੀ? ਦੱਸਣਾ ਨਹੀਂ ਹੁੰਦਾ।
TF blade ਬਈ 6 mm, ਇਹ 6 mm ਹੈ।
6 mm ਦਾ।
ਹਾਂ, ਇਹ 4 mm।